ਕੋਇਨ, ਕੋਈ ਸਿੱਕਾ ਮੰਗੋ ਕਿਸੇ ਕੋਲ ਤੇ ਆਖੋ ਇਹਦੇ ਇੱਕ ਪਾਸਾ ਦੇ ਦੇ, ਦੂਜਾ ਪਾਸਾ ਤੂੰ ਆਪਣੇ ਕੋਲ ਰੱਖ। ਹੁਣ ਸਿੱਕੇ ਦੇ ਦੋਵੇਂ ਪਾਸੇ ਕੋਲ ਜੇਬ ਵਿੱਚ ਰੱਖਣੇ ਪੈਣੇ ਨੇ, ਇੱਕ ਪਾਸਾ ਕਿਸ ਤਰ੍ਹਾਂ? ਇਹ ਤੇ ਦੋਵੇਂ ਇਕੱਠੇ ਹੀ ਰੱਖਣੇ ਪੈਣਗੇ। ਸੁੱਖ ਦੇ ਨਾਲ ਹੀ ਦੁੱਖ ਜੁੜਿਆ ਹੋਇਆ ਹੈ, ਜਨਮ ਦੇ ਨਾਲ ਹੀ ਮਰਨ ਜੁੜਿਆ ਹੋਇਆ ਹੈ। ਇਹ ਵੀ ਮੈਂ ਅਰਜ਼ ਕਰਾਂ, फूल खिलता है मुरझाने का तखय्युल लेकर, जिसे हंसता हुआ पाओगे वो परेशान होगा। ਇਹ ਚਿਕਨੇ ਚੁਪਣੇ ਚਿਹਰੇ, ਮੁਸਕਰਾਉਂਦੇ ਹੋਏ ਚਿਹਰੇ, ਪਤਾ ਨਹੀਂ ਅੰਦਰ ਕਿਤਨਾ ਰੋਣਾ ਛੁਪਾਈ ਬੈਠੇ ਨੇ, ਉੱਪਰ ਦੇ ਭੁਲੇਖੇ 'ਚ ਨਾ ਪੈ ਜਾਣਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕਿਧਰੇ ਇਸ ਚੱਕਰ 'ਚ ਨਾ ਪੈਣਾ। ਐ ਮੁਸਕਰਾਉਂਦੇ ਹੋਏ ਚਿਹਰੇ, ਖਿੜੇ ਹੋਏ ਚਿਹਰੇ, ਇਹ ਚਮਚਮਾਂਦੇ ਹੋਏ ਚਿਹਰੇ, ਯਕੀਨ ਜਾਣੋ ਬੜਾ ਗਮ ਅੰਦਰ ਛੁਪਾਈ ਬੈਠੇ ਨੇ, ਬੜੇ ਰੋਣੇ ਅੰਦਰ ਛੁਪਾਈ ਬੈਠੇ।